Shiromaniakalidal ਵੱਲੋਂ ਅੱਜ ਸਾਰੇ ਹੀ ਡਿਸਟ੍ਰਿਕਟਾਂ ਦੇ ਵਿੱਚ ਡੈਲੀਗੇਟਸ ਦੀ ਮੀਟਿੰਗ ਕੀਤੀ ਜਾ ਰਹੀ ਹੈ ਤਾਂ ਜੋ ਜ਼ਿਲ੍ਹੇ ਪ੍ਰਧਾਨਾਂ ਦੀ ਚੋਣ ਕੀਤੀ ਜਾ ਸਕੇ। ਇਸੇ ਤਹਿਤ ਅੱਜ ਅੰਬ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਵੀ Mohali ਦੇ ਅਕਾਲੀ ਦਲ ਵਰਕਰਾਂ ਵੱਲੋਂ ਜਿਹੜੀ ਇੱਕ ਮੀਟਿੰਗ ਹੋਈ ਹੈ, ਸਾਡੇ ਨਾਲ NK Sharma ਜੀ, Parmindersohana ਤੇ ਬਾਕੀ ਲੀਡਰਸ਼ਿਪ ਮੌਜੂਦ ਹੈ, ਗੱਲਬਾਤ ਕਰ ਰਹੇ ਹਾਂ। ਕਿਸ ਤਰੀਕੇ ਨਾਲ ਤੁਸੀਂ ਅੱਜ ਦੀ ਮੀਟਿੰਗ ਦੇਖ ਰਹੇ ਹੋ? ਆਖਿਰਕਾਰ ਜਿਹੜੀ ਹੈ ਇੱਕ ਲੜੀ ਦਰ ਲੜੀ ਜਿਹੜੇ ਅਕਾਲੀ ਦਲ ਆਪਣੀ ਬਾਡੀਜ਼ ਨੂੰ ਬਣਾਉਂਦਾ ਜਾ ਰਿਹਾ।
ਅੱਜ ਡਿਸਟ੍ਰਿਕਟ Mohali ਦੇ ਜਿਹੜੇ ਜ਼ਿਲ੍ਹੇ ਦੇ ਡੈਲੀਗੇਟ ਆ, ਉਹਨਾਂ ਦੀ ਮੀਟਿੰਗ ਆ ਸਿੰਘ ਗੁਰਦੁਆਰਾ ਅੰਬ ਸਾਹਿਬ 'ਚ ਰੱਖੀ ਗਈ ਆ ਔਰ ਬੜੀ ਖੁਸ਼ੀ ਆ ਵੀ ਬਹੁਤ ਵਧੀਆ ਢੰਗ ਨਾਲ ਸਭ ਤੋਂ ਵੱਧ ਜ਼ਿਲ੍ਹੇ ਦੀ ਜਿਹੜੀ ਭਰਤੀ ਆ ਇੱਥੇ Mohali 'ਚ ਹੋਈ ਔਰ ਉਸੇ ਤਰ੍ਹਾਂ ਸਾਡੇ ਸਰਕਲ ਦੇ ਡੈਲੀਗੇਟ ਚੁਣੇ ਗਏ, ਜ਼ਿਲ੍ਹੇ ਦੇ ਡੈਲੀਗੇਟ ਚੁਣੇ ਗਏ। ਹੁਣ ਜ਼ਿਲ੍ਹਾ ਪ੍ਰਧਾਨ ਬਣਨੇ ਆ, ਸਰਕਲ ਪ੍ਰਧਾਨ ਬਣਨੇ ਆ, ਬੂਥ ਪ੍ਰਧਾਨ ਬਣਨੇ ਆ, ਸੋ ਯੂਥ ਦੀ ਲੀਡਰਸ਼ਿਪ ਬਣਨੀ ਆ, ਕਿਸਾਨ ਵਿੰਗ ਬਣਨਾ, ਸੈਣੀ ਵਿੰਗ ਬਣਨਾ ਆ, ਟ੍ਰੇਡ ਐਂਡ ਵਪਾਰ ਵਿੰਗ ਬਣਨਾ ਆ। ਸੋ ਇਹ ਸਾਰੀਆਂ ਜ਼ਿੰਮੇਵਾਰੀਆਂ ਪਾਰਟੀ ਨੇ ਜਿਹੜੀ ਦੇਣੀਆਂ। ਅੱਜ ਜ਼ਿਲ੍ਹਾ ਪ੍ਰਧਾਨਾਂ ਵਾਸਤੇ ਮੀਟਿੰਗ ਰੱਖੀ ਗਈ ਸੀ ਔਰ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਬੜੇ ਖੁੱਲ੍ਹ ਕੇ ਵਿਸਥਾਰਪੂਰਵਕ ਰੱਖੇ ਆ ਔਰ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਅਧਿਕਾਰ ਦਏ ਆ ਵੀ ਸਾਰੇ ਇਹਨਾਂ ਦੀਆਂ ਭਾਵਨਾ ਉਹਨਾਂ ਤੱਕ ਪਹੁੰਚਾਵਾਂਗੇ ਤੇ ਉਹ ਜਿਹੜੇ ਜ਼ਿਲ੍ਹੇ ਜਥੇਦਾਰਾਂ ਦੀ ਅਨਾਉਂਸਮੈਂਟ ਜਿਹੜੀ ਉਹ ਕਰਨ। ਸੋ ਅੱਜ ਸਾਂਝੇ ਤੱਕ ਪਹੁੰਚ ਜਾਣੀ ਆ, ਫਿਰ ਪ੍ਰਧਾਨ ਜੀ ਜਿਸ ਤਰ੍ਹਾਂ ਵੀ ਸੂਟ ਕਰੂਗਾ ਉਸ ਤਰ੍ਹਾਂ ਜ਼ਿਲ੍ਹਾ ਪ੍ਰਧਾਨਾਂ ਦੀ ਅਨਾਉਂਸਮੈਂਟ ਕਰਨਗੇ, ਕਿਉਂਕਿ Shiromani Akalidal Punjab ਦੀ ਵਾਰਸ ਪਾਰਟੀ ਹੈ। Punjab ਵਾਸਤੇ ਜਿੰਨੀਆਂ ਵੀ ਲੜਾਈਆਂ ਲੜੀਆਂ, ਜਿੰਨੇ ਵੀ ਮੋਰਚੇ ਲਾਏ, Shiromani Akalidal ਨੇ ਲਾਏ। ਅੱਜ Punjab ਦੀ ਬਹੁਤ ਮਾੜੀ ਹਾਲਤ ਆ। ਤੁਸੀਂ ਦੇਖੋ ਵੀ ਕਿਸਾਨਾਂ ਦੀ ਜ਼ਮੀਨਾਂ, ਚਾਲੀ ਹਜ਼ਾਰ ਏਕੜ ਜ਼ਮੀਨ ਧੱਕੇ ਨਾਲ ਖੋਹੀ ਜਾ ਰਹੀ ਆ ਬਿਨਾਂ ਕਿਸੇ ਕਾਨੂੰਨ ਤੋਂ, ਐਕਟ ਤੋਂ। ਉਹਨਾਂ ਨੂੰ ਮਜਬੂਰ ਕਰਿਆ ਜਾ ਰਿਹਾ ਵੀ ਉਹ ਸਰਕਾਰ ਨੂੰ ਦੇਣ ਤੇ ਸਰਕਾਰ ਆਪਣੀ ਮਨਮਰਜ਼ੀ ਨਾਲ ਉਹਨਾਂ ਜ਼ਮੀਨਾਂ ਨੂੰ ਜਿਹੜਾ ਪੂਲਿੰਗ ਜਾਂ ਕਿਸੇ ਹੋਰ ਢੰਗ ਨਾਲ ਕਿਸਾਨਾਂ ਨੂੰ ਵਾਪਸ ਕਰੇ। ਸੋ ਮੈਂ ਸਮਝਦਾ ਕਿ ਇਹ ਬਹੁਤ ਵੱਡੀ ਚਿੱਟ ਫੰਡ ਕੰਪਨੀ ਦੀ ਤਰ੍ਹਾਂ ਧੋਖੇਬਾਜ਼ੀ ਕਿਸਾਨਾਂ ਨਾਲ ਹੋਣ ਜਾ ਰਹੀ। ਉਹ ਸੰਘਰਸ਼ ਵੀ Shiromani Akalidal ਨੇ ਲੜਨਾ ਆ। ਲਾਅ ਐਂਡ ਆਰਡਰ ਦੀ ਬਹੁਤ ਸਮੱਸਿਆ, ਦਿਨ ਦਿਹਾੜੇ ਗੋਲੀਆਂ ਚੱਲ ਰਹੀਆਂ ਹੈਗੀਆਂ, ਲੁੱਟਾਂ ਖਸੁੱਟਾਂ ਜਿਹੜੀਆਂ ਹੋ ਰਹੀਆਂ, ਨਸ਼ੇ ਨਾਲ Punjab ਖਤਮ ਹੁੰਦਾ ਜਾ ਰਿਹਾ, ਕਰਪਸ਼ਨ ਸਿਰੇ ਤੇ ਪਹੁੰਚ ਗਈ ਆ, ਹਿੰਦੁਸਤਾਨ ਦੀ ਸਭ ਤੋਂ ਕਰਜ਼ਈ ਸਟੇਟ Punjab ਬਣ ਗਿਆ। ਸੋ ਇਹ ਸਾਰੇ ਸੰਘਰਸ਼ ਵਾਸਤੇ ਅਸੀਂ ਆਪਣੇ ਕਾਡਰ ਨੂੰ ਤਿਆਰ ਕਰ ਰਹੇ ਹਾਂ ਤਾਂ ਕਿ ਉਹ ਸੰਘਰਸ਼ ਕਰਕੇ Punjab ਨੂੰ ਆਪਾਂ ਨੰਬਰ ਇੱਕ ਤੇ ਲਿਆ ਸਕੀਏ। ਸੋ ਉਸ ਵਾਸਤੇ ਮੀਟਿੰਗ ਕਰੀ ਆ। ਬਹੁਤ ਬਹੁਤ ਧੰਨਵਾਦ, thank you.
ਮੇਰੀ ਜੀ, ਕਿਸ ਤਰੀਕੇ ਨਾਲ ਤੁਸੀਂ ਇਸ ਮੀਟਿੰਗ ਨੂੰ ਦੇਖ ਰਹੇ ਹੋ, ਕਿਉਂਕਿ ਬਹੁਤ ਸਾਰੇ ਅੱਜ ਚੜ੍ਹਦੀ ਕਲਾ ਚ ਲੋਕ ਨਜ਼ਰ ਆਏ?
ਦੇਖੋ, ਅੱਜ Shiromani Akalidal ਦਾ ਅੰਤਿਮ ਦੌਰ ਦੇ ਵਿੱਚ ਜਿਹੜੀਆਂ ਅਹੁਦੇਦਾਰੀਆਂ ਮਿਲਣੀਆਂ, ਉਹਦੀ ਅੱਜ ਮੀਟਿੰਗ ਸੀਗੀ, ਕਿਉਂਕਿ ਇਸ ਤੋਂ ਪਹਿਲਾਂ ਸਾਡੀ ਕੋਰ ਕਮੇਟੀ ਬਣ ਗਈ, ਵਰਕਿੰਗ ਕਮੇਟੀ ਬਣ ਗਈ ਤੇ ਹੁਣ Punjab ਦੇ ਅਹੁਦੇਦਾਰ ਚੁਣੇ ਜਾਣੇ ਆ ਤੇ ਜ਼ਿਲ੍ਹੇ ਦੇ। ਅੱਜ ਸਾਡੀ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ, ਪਹਿਲੀ ਕਤਾਰ ਦੇ ਆਗੂ ਜਿਨ੍ਹਾਂ ਨੇ ਮੂਹਰੇ ਹੋ ਕੇ ਭਰਤੀ ਕੀਤੀ, ਉਹ ਆਗੂ ਸਾਹਿਬਾਨ ਇਕੱਠੇ ਹੋਏ ਆ ਔਰ ਸਾਰਿਆਂ ਨੇ ਸਰਬਸੰਮਤੀ ਨਾਲ ਅਧਿਕਾਰ ਸਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, Shiromaniakalidal ਦੇ ਜਿਹੜੇ ਸਾਡੇ ਪ੍ਰਧਾਨ ਨੇ, ਉਹਨਾਂ ਨੂੰ ਦੇ ਦਿੱਤੇ ਕਿ ਉਹ ਜਿਹਨੂੰ ਮਰਜ਼ੀ ਜ਼ਿਲ੍ਹੇ ਦਾ ਪ੍ਰਧਾਨ ਬਣਾਉਣ, ਜਿਹਨੂੰ ਮਰਜ਼ੀ ਵਰਕਿੰਗ ਕਮੇਟੀ ਮੈਂਬਰ ਬਣਾਉਣ, ਜਿਹਨੂੰ ਮਰਜ਼ੀ ਜਥੇਬੰਦਕ ਸਕੱਤਰ ਬਣਾਉਣ, ਮੀਤ ਪ੍ਰਧਾਨ ਬਣਾਉਣ, ਸੀਨੀਅਰ ਮੀਤ ਪ੍ਰਧਾਨ ਬਣਾ- ਬਣਾਉਣ, ਵਿੰਗਾਂ ਦੇ ਪ੍ਰਧਾਨ ਬਣਾਉਣ। ਸੋ ਅੱਜ ਬੜਾ ਖੁਸ਼ੀ ਦਾ ਮਾਹੌਲ ਹੈ ਔਰ ਪਾਰਟੀ ਦਿਨੋਂ ਦਿਨ ਚੜ੍ਹਦੀ ਕਲਾ ਵੱਲ ਨੂੰ ਜਾ ਰਹੀ ਹੈ। ਔਰ ਨਹੀਂ, ਨਾਮ ਕ- ਪ੍ਰਧਾਨ ਜੀ ਨੂੰ ਅਧਿਕਾਰ ਦੇ ਦਿੱਤੇ ਜੀ, ਨਾਮ ਚਰਚਾ ਵੀ ਨਹੀਂ ਹੋਇਆ।
ਕਿਸੇ ਨਾਂ ਤੇ ਸਹਿਮਤੀ ਹੋਈ ਜਾਂ ਕਿਸੇ ਨਾਮ ਚਰਚਾ ਹੋਈ?
ਇਹ ਕਹਤਾ ਹਾਂ, ਜੇ ਕੋਈ ਇਸ਼ੂ ਹੈ ਭਾਈ ਦੱਸ ਦਿਓ ਫੋਨ ਤੇ, ਸ- ਮੈਨੂੰ ਦੱਸ ਦਿਓ, ਪ੍ਰਧਾਨ ਜੀ ਨੂੰ ਦੱਸ ਦਿਓ, ਸ਼ਰਮਾ ਜੀ ਨੂੰ ਦੱਸ ਦਿਓ। ਉਹ ਤੋਂ ਬਾਅਦ ਫਿਰ ਉਹ ਜਿਹੜੀ ਹੈ ਉਹ ਜ਼ਰੂਰ ਉਹਦੇ ਬਾਰੇ ਸੋਚਿਆ ਜਾਊਗਾ। ਔਰ ਪਾਰਟੀ ਤਕੜਾ ਕਰਨ ਦੇ ਲਈ ਜਿਹੜਾ ਵੀ ਇਨਸਾਨ ਅਹ, ਅਹ, ਇੱਛਾ ਰੱਖਦਾ ਆਪਣਾ ਹਿੱਸਾ ਪਾਉਣ ਦੀ, ਉਹਦਾ ਮੋਸਟ welcome ਹੈ, ਕਿਉਂਕਿ ਅਹੁਦਿਆਂ ਦੀ ਘਾਟ ਨਹੀਂ, ਅਹੁਦੇ ਬਹੁਤ ਹੈ, ਪਰ ਕੰਮ ਕਰਨ ਵਾਲੇ ਡ- ਸਾਡੇ ਜਿਹੜੇ ਜੁਝਾਰੂ ਆਗੂ ਆ, ਉਹਨਾਂ ਦੀ ਬਹੁਤ ਲੋੜ ਹੈ। ਅੱਜ ਜੁਝਾਰੂ ਟੀਮ ਅੱਜ ਇਕੱਠੀ ਹੋਈ ਹੈ, ਹੁਣ ਇੱਕ ਔਰ ਇੱਕ ਗਿਆਰਾਂ ਬਣ ਕੇ ਹੋਰ ਅੱਗੇ ਨਿਕਲਾਂਗੇ।
ਮੇਰੀ ਅੱਜ ਬਤੌਰ ਅਬਜ਼ਰਵਰ ਜਿਹੜੀ ਹੈਗੀ ਹੈ ਭਰਤੀ ਦੀ ਮੀ- ਅਹ ਮੇਰੀ ਜ਼ਿੰਮੇਵਾਰੀ ਪਾਰਟੀ ਵੱਲੋਂ ਲੱਗੀ ਸੀ ਤੇ ਅੱਜ ਦੀ ਜਿਹੜੀ ਚੋਣ ਪ੍ਰਕਿਰਿਆ, ਜਿਹੜੇ ਜ਼ਿਲ੍ਹੇ ਦੇ ਡੈਲੀਗੇਟ ਤੇ ਸਰਕਲ ਦੇ ਡੈਲੀਗੇਟ, ਉਹਨਾਂ ਦੀ ਮੀਟਿੰਗ ਹੋਈ ਹੈ ਤੇ ਉਹਨਾਂ ਨੇ ਜਿਹੜੇ ਸਾਰੇ ਅਧਿਕਾਰ ਹੈ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਦਿੱਤੇ ਨੇ ਕਿ ਹੁਣ ਪ੍ਰਧਾਨ ਸਾਹਿਬ ਚੋਣ ਕਰਨਗੇ ਜ਼ਿਲ੍ਹੇ ਦੇ ਪ੍ਰਧਾਨ ਦੀ।
ਸੋ ਬਿਲਕੁਲ ਇਹ ਅਬਜ਼ਰਵਰ ਸੀਗੇ ਤੇ ਤਮਾਮ ਲੀਡਰਸ਼ਿਪ ਇੱਥੇ ਮੌਜੂਦ ਸੀ। ਅੱਜ ਤਮਾਮ ਡੈਲੀਗੇਟਸ ਜ਼ਿਲ੍ਹੇ ਨਾਲ ਸੰਬੰਧਿਤ ਮੌਜੂਦ ਸਨ, ਜਿਨ੍ਹਾਂ ਨੇ ਸਾਰੇ ਅਧਿਕਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਦਿੱਤੇ ਨੇ ਤੇ ਉਹਨਾਂ ਦੇ ਹੱਥ ਹੈ ਹੁਣ ਉਹ ਕਿਸ ਨੂੰ ਇੱਥੇ ਜ਼ਿਲ੍ਹੇ ਦਾ ਪ੍ਰਧਾਨ ਨਿਯੁਕਤ ਕਰਦੇ ਨੇ, ਕਿਸ ਨੂੰ ਅੱਗੇ ਮੀਤ ਪ੍ਰਧਾਨ ਦਾ ਪੂਰੀ ਬਾਡੀ ਨਿਯੁਕਤ ਕਰਦੇ ਨੇ। ਅੱਜ ਦੀ ਮੀਟਿੰਗ ਜਿਹੜੀ ਹੈ ਇੱਥੇ ਹੁਣ ਸਮਾਪਤ ਹੋਈ ਹੈ। ਹੁਣ ਜਿਹੜਾ ਜਲਦੀ ਐਲਾਨ ਹੋਵੇਗਾ ਜ਼ਿਲ੍ਹਾ ਦਰ ਜ਼ਿਲ੍ਹੇ ਪ੍ਰਧਾਨਾਂ ਦਾ। ਕੈਮਰਾ ਸੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, Ptc News, Mohali.